ਠੀਕ ਹੈ, ਚਲੋ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਅੱਜ ਇੱਕ ਐਸਾ ਮਸਲਾ, ਐਸਾ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਇਹ ਮੁੱਦਾ ਖਾਸ ਕਰਕੇ ਉਹਨਾਂ ਰਾਸ਼ਟਰਵਾਦੀ, ਸੋ ਕਾਲਡ ਰਾਸ਼ਟਰਵਾਦੀ ਨੇਤਾਵਾਂ ਦੇ ਲਈ ਹੈ ਔਰ ਸਕੂਲਾਂ ਦੇ ਜਿਹੜੇ ਟੀਚਰ, ਅਧਿਆਪਕ ਨੇ ਉਹਨਾਂ ਦੇ ਲਈ ਹੈ ਤੇ ਆਮ ਜਨਰਲ ਪਬਲਿਕ ਦੇ ਲਈ ਤਾਂ ਹੈ ਹੀ। ਕੀ ਹੈ ਇਹ ਮੁੱਦਾ? ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਅਸੀਂ ਬੁਲਾਏ ਹਨ ਸ਼੍ਰੀ ਓਮਪ੍ਰਕਾਸ਼ ਖਜੂਰੀਆ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਸੀਨੀਅਰ ਲੀਡਰ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਸ ਮੁੱਦੇ ਦੇ ਬਾਰੇ 'ਚ। ਉਹ ਮੁੱਦਾ ਹੈ ਕਿ ਤਿਰੰਗਾ ਝੰਡਾ, ਜੋ ਨੈਸ਼ਨਲ ਫਲੈਗ ਹੈ, ਰਾਸ਼ਟਰੀ ਧਵਜ ਹੈ ਜਿਹੜਾ ਸਾਡਾ, ਉਹਨੂੰ ਕਿੱਦਾਂ ਚੜਾਇਆ ਜਾਂਦਾ ਹੈ, ਉਹਨੂੰ ਕਿੱਦਾਂ ਫਹਿਰਾਇਆ ਜਾਂਦਾ ਹੈ, ਉਹਨੂੰ ਕਿੱਦਾਂ ਲਾਹਿਆ ਜਾਂਦਾ ਹੈ ਅਤੇ ਹੋਰ ਵੀ ਜਿਹੜੇ ਰੂਲਸ ਰੈਗੂਲੇਸ਼ਨਸ ਨੇ ਉਹਦੇ ਕਿੱਦਾਂ ਠੱਪਿਆ ਜਾਂਦਾ ਹੈ। ਇਹਦੇ ਬਾਰੇ 'ਚ ਅਸੀਂ ਖਜੂਰੀਆ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਆਓ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰੀਏ। ਖਜੂਰੀਆ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ AAPSI SAANJH TV ਤੇ।
ਧੰਨਵਾਦ।
ਇੱਕ ਬਹੁਤ ਜਿਹੜਾ ਇੱਕ ਮੁੱਦਾ ਇਸ ਵੇਲੇ ਚੱਲ ਰਿਹਾ ਹੈ ਆਮ ਤੌਰ ਤੇ, ਖਾਸ ਕਰਕੇ ਜਿਹੜੇ ਸਾਡੇ ਦੋ ਦਿਨ ਨੇ, ਇੱਕ 26 ਜਨਵਰੀ ਗਣਤੰਤਰ ਦਿਵਸ ਤੇ ਇੱਕ ਸਾਡਾ ਆਜ਼ਾਦੀ ਦਾ ਦਿਨ 15 ਅਗਸਤ। ਇਹ ਦੋ ਦਿਨ ਦਿਹਾੜੇ ਐਸੇ ਨੇ ਜਦੋਂ ਰਾਸ਼ਟਰੀ ਧਵਜ ਨੂੰ ਚੜਾਇਆ ਤੇ ਫਹਿਰਾਇਆ ਜਾਂਦਾ ਹੈ। ਆਮ ਤੌਰ ਤੇ ਆਮ ਪਬਲਿਕ, ਜਨਰਲ ਪਬਲਿਕ ਨੂੰ ਵੀ, ਇੱਥੇ ਤੱਕ ਕਿ ਅੱਜ ਕੱਲ੍ਹ ਦੇ ਸੋ ਕਾਲਡ ਰਾਸ਼ਟਰਵਾਦੀ ਨੇਤਾਵਾਂ ਨੂੰ ਵੀ ਇਹ ਨਹੀਂ ਪਤਾ ਕਿ ਇਸ ਧਵਜ ਨੂੰ ਕਿੱਦਾਂ ਚੜਾਉਣਾ ਤੇ ਕਿੱਦਾਂ ਲਾਹੁਣਾ ਆ। ਇਹਦੇ ਬਾਰੇ 'ਚ ਤੁਸੀਂ ਥੋੜੀ ਜਾਣਕਾਰੀ ਦੇ ਦਿਓ। ਸਭ ਤੋਂ ਪਹਿਲਾਂ ਕਿ ਰਾਸ਼ਟਰੀ ਧਵਜ ਹੈ ਕੀ, ਇਹਦੇ ਰੰਗ, ਇਹਦੇ ਵਿੱਚ ਕਿਹੜੇ-ਕਿਹੜੇ ਰੰਗ ਨੇ ਤੇ ਇਹ ਕਿਸ ਤਰ੍ਹਾਂ ਦਾ ਹੁੰਦਾ ਹੈ, ਉੱਥੋਂ ਆਪਾਂ ਸ਼ੁਰੂਆਤ ਕਰੀਏ।
ਹਾਂ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਸਲੇ ਅਸੀਂ ਦੇਸ਼ ਦਾ ਜਿਹੜਾ ਕੌਮੀ ਝੰਡਾ ਜਿਹੜਾ, ਉਹਦੇ ਅਸੀਂ ਜਿਸਲੇ ਗੱਲ ਕਰਦੇ ਹਾਂ, ਉਹਦੇ ਤਿੰਨ ਰੰਗ ਹੈਗੇ ਨੇ।
ਹੂੰ ਹੂੰ
ਹੁਣ ਮੈਨੂੰ ਤੁਹਾਡਾ ਮਕਸਦ ਤੁਸੀਂ ਅੱਗੇ ਕਲੀਅਰ ਕਰੋਗੇ ਕਿ ਕਿਉਂ ਜਾਣਨਾ ਚਾਹੁੰਦੇ ਹੋ, ਉਹਦੇ ਪਿੱਛੇ ਦਾ ਮਕਸਦ ਤੁਸੀਂ ਅਗਲੀ ਗੱਲ 'ਚ ਜ਼ਰੂਰ ਮੈਂ ਵੀ ਪੁੱਛਾਂਗਾ ਤੁਹਾਨੂੰ ਤੇ ਤੁਸੀਂ ਆਪ ਦੱਸ ਦਿਓ ਤੇ ਜ਼ਿਆਦਾ ਵਧੀਆ ਰਹੂਗੀ।
ਇਹ ਬਿਲਕੁਲ ਬਿਲਕੁਲ। ਹੂੰ
ਬਟ ਜਿਵੇਂ ਤੁਹਾਡਾ ਸਵਾਲ ਸੀਗਾ ਕਿ ਇਹ ਜਿਹੜਾ ਸਾਡਾ ਰਾਸ਼ਟਰੀ ਧਵਜ ਹੈ, ਰਾਸ਼ਟਰੀ ਝੰਡਾ ਜਿਹੜਾ ਸਾਡਾ ਦੇਸ਼ ਦਾ ਝੰਡਾ ਹੈ,
ਹੂੰ ਹੂੰ
ਇਹ ਕਿਹਦਾ ਪ੍ਰਤੀਕ ਹੈਗਾ, ਇਹਦੇ ਰੰਗਾਂ ਦਾ ਕੀ ਮਹੱਤਵ ਹੈਗਾ।
ਜੀ, ਕੀ ਮਹੱਤਵ?
ਹੁਣ ਸਾਡੇ ਦੇਸ਼ ਨੂੰ ਜਿਹਨੂੰ ਅਸੀਂ ਝੰਡੇ ਨੂੰ ਆਪਾਂ ਕਹਿੰਦੇ ਹਾਂ ਤਿਰੰਗਾ ਝੰਡਾ, ਤਿਰੰਗਾ ਮੀਨਸ ਤਿੰਨ ਰੰਗਾਂ ਦਾ।
ਹੂੰ ਹੂੰ ਜੀ,
ਤਿੰਨ ਰੰਗ ਕਿਹੜੇ? ਸਭ ਤੋਂ ਉੱਪਰ ਕੇਸਰੀਆ, ਠੀਕ ਹੈ, ਵਿਚਕਾਰ ਉਹਦੇ ਆ ਗਿਆ ਤੁਹਾਡਾ ਚਿੱਟਾ ਤੇ ਥੱਲੇ ਆ ਗਿਆ ਤੁਹਾਡਾ ਹਰਾ ਰੰਗ।
ਚਿੱਟਾ ਰੰਗ, ਹੂੰ
ਇਹਨਾਂ ਤਿੰਨਾਂ ਦਾ ਆਪਣਾ ਆਪਣਾ ਇੱਕ ਮੈਸੇਜ ਦਿੰਦੇ ਆ।
ਹੂੰ
ਸਭ ਤੋਂ ਉੱਪਰ ਦਾ ਤੁਹਾਡਾ ਰੰਗ ਆ ਗਿਆ ਜਿਹੜਾ, ਉਹ ਕੇਸਰੀਆ ਹੋ ਗਿਆ, ਵੀਰਤਾ ਦਾ ਪ੍ਰਤੀਕ, ਬਹਾਦਰੀ ਦਾ, ਬਹਾਦਰੀ ਦਾ ਪ੍ਰਤੀਕ।
ਠੀਕ। ਬਹਾਦਰੀ ਦਾ।
ਦੂਸਰਾ ਆ ਗਿਆ ਤੁਹਾਡਾ ਸਫੇਦ, ਸ਼ਾਂਤੀ ਦਾ ਪ੍ਰਤੀਕ। ਤੀਸਰਾ ਆ ਗਿਆ ਤੁਹਾਡਾ ਹਰਾ ਰੰਗ, ਜਿਹੜਾ ਪ੍ਰਗਤੀ ਦਾ, ਤਰੱਕੀ ਦਾ ਪ੍ਰਤੀਕ, ਦੇਸ਼ ਕਿਵੇਂ ਤਰੱਕੀ ਕਰੇਗਾ।
ਤਰੱਕੀ ਦਾ ਪ੍ਰਤੀਕ।
ਇਹਦੇ ਨਾਲ ਹੀ ਇੱਕ ਹੋਰ ਵਿੱਚ ਰੰਗ, ਹਾਲਾਂਕਿ ਉਹਨੂੰ ਤਿਰੰਗਾ ਕਹਿੰਦੇ ਆ, ਬਟ ਆਪਾਂ ਵੇਖੀਏ ਅਗਰ ਤੇ ਜਿਹੜਾ ਚੌਥਾ ਰੰਗ ਇਹਦੇ ਵਿੱਚ ਹੁੰਦਾ ਆ, ਉਹ ਹੈ ਨੇਵੀ ਬਲੂ, ਜਿਹਦੇ ਚ ਅਸ਼ੋਕ ਚੱਕਰ ਬਣਿਆ ਹੁੰਦਾ ਹੈ। ਅਸ਼ੋਕ ਚੱਕਰ ਉਹ ਦਰਸਾਉਂਦਾ ਹੈ 24 ਉਹਦੇ ਅੰਦਰ ਸਕੂਪਸ ਹੁੰਦੇ ਨੇ, ਜਿਹੜੇ 24 ਜਿਹੜੀਆਂ ਉਹਨੂੰ ਕਹਿੰਦੇ ਨੇ ਅਸੀਂ ਜਦੋਂ ਪਹੀਆ, ਨਾ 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 ਨਾ, ਸਤੰਭ ਨਹੀਂ, ਸਤੰਭ ਨਹੀਂ, ਨਹੀਂ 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 ਨਹੀਂ, ਜਿਹੜਾ ਤੁਹਾਡਾ ਪਹੀਆ ਹੁੰਦਾ ਨਾ, ਪਹੀਆ, ਪਹੀਏ ਦੇ ਵਿੱਚ ਤੁਸੀਂ ਵੇਖਿਆ ਹੋਣਾ ਹੈ ਕਿ ਉਹਨੂੰ ਸਕੂਪਸ ਲੱਗੀਆਂ ਹੁੰਦੀਆਂ, ਹਾਂ, ਉਹਨੂੰ ਰੋਕਿਆ ਕਿਵੇਂ 24 ਆਵਰ ਉਹ ਪਹੀਆ ਇੱਕ ਕਿਸਮ ਦਾ ਪ੍ਰਗਤੀ ਦਾ, 24 ਆਵਰ ਅਸੀਂ ਪ੍ਰਗਤੀਸ਼ੀਲ ਹੈਗੇ ਹਾਂ।
ਸਕੂਪਸ ਉਹਦੇ 24 ਹੁੰਦੇ ਨੇ। ਠੀਕ। ਸਤੰਭ ਕਹਿ ਸਕਦੇ ਹਾਂ, ਪਿੱਲਰ ਕਹਿ ਸਕਦੇ ਹਾਂ, ਪਿੱਲਰ। ਪਹੀਆ, ਹਾਂਜੀ ਹਾਂਜੀ, ਜਿਵੇਂ ਸਕੂਪਸ ਲੱਗੀਆਂ ਹੁੰਦੀਆਂ, ਤਾਰਾਂ ਜਿੱਦਾਂ ਹੁੰਦੀਆਂ ਕੀ। ਠੀਕ ਠੀਕ। ਓਕੇ।
24 ਮੀਨਸ 24 ਆਵਰ ਅਸੀਂ ਪ੍ਰਗਤੀਸ਼ੀਲ ਹੈਗੇ ਹਾਂ।
ਬਿਲਕੁਲ।
ਇਹ ਹੈਗਾ। ਕਈ ਲੋਕ ਇਹਨਾਂ ਨੂੰ ਆਪਣੇ ਮਜ਼ਹਬਾਂ ਨਾਲ ਜੋੜ ਕੇ ਦੱਸਦੇ ਆ ਕਿ ਇਹ ਹੁੰਦਾ ਕਿ ਜਿਹੜਾ ਉੱਪਰਲਾ ਕੇਸਰੀਆ ਹਿੰਦੂ ਸਿੱਖਾਂ ਦਾ ਹੋ ਗਿਆ ਸਾਂਝਾ, ਵਿਚਕਾਰਲਾ ਹੋ ਗਿਆ ਕ੍ਰਿਸ਼ਨਾ ਦਾ ਹੋ ਗਿਆ ਵਾਈਟ, ਤੇ ਥੱਲੇ ਜਿਹੜਾ ਹਰਾ ਹੋ ਗਿਆ।
ਹਾਂ ਬਿਲਕੁਲ, ਮਗਰ ਐਸਾ ਕੁਝ ਹੈ ਨਹੀਂ।
ਨਾ ਨਾ ਨਾ, ਝੰਡਾ ਬਣਾਉਣ ਦੇ ਵੇਲੇ ਜਿਸਲੇ ਝੰਡੇ ਦਾ ਕਨਸੈਪਟ ਜਿਸਲੇ ਲਿਆਇਆ ਗਿਆ ਸੀ, ਉਹਦੇ ਪਿੱਛੇ ਦਾ ਮਤਲਬ ਇਹੋ ਸੀਗਾ। ਹੁਣ ਇਹਦਾ ਇੱਕ ਬਕਾਇਦਾ ਸਾਈਜ਼ ਹੈਗਾ,
ਬਿਲਕੁਲ।
ਠੀਕ ਹੈ, ਕਿਹੜਾ ਕਲਰ ਉੱਪਰ ਹੋਣਾ ਚਾਹੀਦਾ, ਕਿਹੜਾ ਕਲਰ ਥੱਲੇ ਹੋਣਾ ਚਾਹੀਦਾ।
ਥੱਲੇ ਹੋਣਾ ਚਾਹੀਦਾ।
ਝੰਡਾ ਚੜਾਉਂਦੇ ਵੇਲੇ ਸਭ ਤੋਂ ਜਿਹੜਾ ਉੱਪਰ ਦਾ ਰੰਗ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ ਕੇਸਰੀਆ,
ਕੇਸਰੀ, ਕੇਸਰੀ ਰੰਗ ਝੰਡਾ ਚੜਾਉਣ ਵੇਲੇ ਜਾਂ ਫਹਿਰਾਉਣ ਵੇਲੇ ਸਭ ਤੋਂ ਉੱਤੇ ਹੋਣਾ।
ਉੱਪਰ ਹੁੰਦਾ ਹੈ।
ਜੀ
ਅਮੂਮਨ ਤੁਸੀਂ ਵੇਖਿਆ ਹੋਗਾ ਕਿ ਕਈ ਜਗ੍ਹਾ ਤੇ ਪੁੱਠਾ ਝੰਡਾ ਕਹਿੰਦੇ, ਪੁੱਠਾ ਝੰਡਾ।
ਹਾਂ,
ਪੁੱਠਾ ਕੀ ਮਤਲਬ? ਕਿ ਮੀਨਸ ਕਿ ਸਿੱਧਾ ਤਾਂ ਪੁੱਠਾ ਹੈਗਾ, ਕੋਈ ਨਿਯਮ ਹੈਗੇ ਨਾ।
ਹੈਗਾ ਨਿਯਮ ਹੋਣਾ,
ਫਿਰ ਇਹਦਾ ਮਤਲਬ ਇਹ ਤੇ ਨਹੀਂ ਹੈ ਕਿ ਜਿਵੇਂ ਮਰਜ਼ੀ ਚਾੜ ਦੋ। ਮਤਲਬ ਪੁੱਠਾ ਹੋ ਗਿਆ, it means ਕਿ ਨਿਯਮ ਦੇ ਖਿਲਾਫ ਹੈਗਾ, ਨਿਯਮ ਦੇ ਖਿਲਾਫ ਹੋ ਗਿਆ, ਉਲਟ ਹੋ ਗਿਆ।
ਉਲਟ ਚੱਲ ਗਿਆ। ਬਿਲਕੁਲ।
ਉਹ ਇੱਦਾਂ ਦੀਆਂ ਤੁਹਾਨੂੰ ਬੜੀ ਸਾਰੀਆਂ ਕਈ ਵਾਰ ਇਹ ਖਾਸ ਕਰਕੇ ਦੋ ਜਿਹੜੇ ਮੌਕੇ ਹੁੰਦੇ ਨੇ ਇਹ ਦੱਸਿਆ ਜਾਂਦਾ, ਬਟ ਦੋਨਾਂ ਮੌਕਿਆਂ ਤੇ ਝੰਡੇ ਚੜਾਉਣ ਦੇ ਵੀ ਅਲੱਗ-ਅਲੱਗ ਨਿਯਮ ਹੈਗੇ।
ਜੀ ਜੀ ਬਿਲਕੁਲ।
ਮਤਲਬ 15 ਅਗਸਤ ਦੇ ਵੀ ਝੰਡਾ ਚੜਾਉਣ ਦੇ ਅਲੱਗ ਨਿਯਮ ਹੈਗੇ ਨੇ ਤੇ 26 ਜਨਵਰੀ ਨੂੰ ਵੀ ਅਲੱਗ ਹੈਗੇ ਨੇ।
ਹੂੰ ਹੂੰ
15 ਅਗਸਤ ਨੂੰ ਝੰਡਾ ਚੜਾਇਆ ਜਾਂਦਾ ਹੈ ਤੇ 26 ਜਨਵਰੀ ਨੂੰ ਲਹਿਰਾਇਆ ਜਾਂਦਾ ਹੈ।
ਬਿਲਕੁਲ।
15 ਅਗਸਤ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਪੋਲੀਟੀਕਲ ਹੈੱਡ ਹੁੰਦਾ ਹੈ ਉਹ ਚੜਾਉਂਦਾ ਹੈ, ਤੇ 26 ਜਨਵਰੀ ਜਿਹੜਾ ਕਨਸਟੀਟਿਊਸ਼ਨਲ ਹੈੱਡ ਹੁੰਦਾ ਹੈ ਦੇਸ਼ ਦਾ ਰਾਸ਼ਟਰਪਤੀ ਉਹ ਚੜਾਉਂਦਾ ਹੈ।
ਉਹ ਚੜਾਉਂਦਾ, ਬਿਲਕੁਲ, ਰਾਸ਼ਟਰਪਤੀ ਚੜਾਉਂਦਾ।
15 ਅਗਸਤ ਨੂੰ ਦੇਸ਼ ਦਾ ਝੰਡਾ ਲਾਲ ਕਿਲੇ ਤੇ ਚੜਾਇਆ ਜਾਂਦਾ ਹੈ ਤੇ 26 ਜਨਵਰੀ ਨੂੰ ਰਾਜਪਥ ਦੇ ਉੱਪਰ।
ਜੀ, ਰਾਜਪਥ ਤੇ।
ਇਹਦਾ ਮਤਲਬ ਕਿ ਦੋ ਇਹ ਇੰਟਰਮਿਕਸ ਤੇ ਨਹੀਂ ਹੁੰਦਾ।
ਬਿਲਕੁਲ ਨਹੀਂ ਹੋਣਗੇ, ਕਦੇ ਨਹੀਂ।
ਕਿ ਸੈੱਟ ਰੂਲਸ ਹੈਗੇ ਨੇ। ਇਹਨੂੰ ਕਹਿੰਦੇ Model Code of National Flag 2002 ਜਿਹੜਾ ਹੈ, ਉਹਦੇ ਮੁਤਾਬਕ ਇਹ ਨਿਯਮ ਸੈੱਟ ਹੈਗੇ ਨੇ।
ਓਕੇ, ਤੋ ਜਿਵੇਂ ਕਿ ਪਿਛਲੇ ਇੱਕ ਮਹੀਨਾ ਪਹਿਲੇ 26 ਜਨਵਰੀ ਵਾਲੇ ਦਿਨ ਕਾਫੀ ਜਗ੍ਹਾ ਤੇ ਜਿਹੜੇ ਝੰਡੇ ਫਹਿਰਾਏ ਗਏ, ਲੇਕਿਨ ਉਹਨਾਂ ਦੇ ਵਿੱਚੋਂ ਕਈ ਝੰਡੇ ਐਸੇ ਹਨ ਜੋ ਅੱਜ ਤੱਕ ਉਹਨਾਂ ਜਿਹੜੇ ਡੰਡੇ ਹਨ ਉਹਨਾਂ ਦੇ ਉੱਤੇ ਲੱਗੇ ਹੋਏ ਨੇ, ਡੋਰੀ ਵੀ ਨਾਲ ਲੱਗੀ ਹੋਈ ਹੈ, ਮਗਰ ਉਹਨਾਂ ਨੂੰ ਉਤਾਰਨ ਦੀ ਕਿਸੇ ਨੇ ਵੀ ਜ਼ਹਿਮਤ ਨਹੀਂ ਕੀਤੀ ਔਰ ਇਹ ਇੱਕ ਬਹੁਤ ਵੱਡਾ ਸ਼ਾਇਦ ਕ੍ਰਾਈਮ ਵੀ ਮੰਨਿਆ ਜਾਂਦਾ ਹੈ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਇਹਨੂੰ ਉਤਾਰਨ ਦਾ ਸਮਾਂ ਤੇ ਚੜਾਉਣ ਦਾ ਸਮਾਂ ਤੇ ਤਰੀਕਾ ਕੀ ਹੈ?
ਨਿਰਧਾਰਿਤ ਹੈਗਾ। ਇਹਦਾ ਚੜਾਉਣ ਦਾ ਤੇ ਉਤਾਰਨ ਦਾ ਸਮਾਂ ਨਿਰਧਾਰਿਤ ਹੈ। ਚੜਾਉਣ ਦਾ ਨਿਯਮ ਵੀ ਨਿਰਧਾਰਿਤ ਹੈ ਤੇ ਉਤਾਰਨ ਦਾ ਨਿਯਮ ਵੀ ਨਿਰਧਾਰਿਤ ਹੈ। ਮੈਂ ਫਿਰ ਵਾਪਸ ਆਵਾਂਗਾ ਕਿ 15 ਅਗਸਤ ਨੂੰ ਝੰਡਾ ਚੜਾਇਆ ਜਾਂਦਾ ਹੈ। ਉਹਦਾ ਇੱਕ ਨਿਯਮ ਹੈ। ਝੰਡੇ ਨੂੰ ਫੋਲਡ ਕਰਨੇ ਦਾ ਵੀ ਇੱਕ ਨਿਯਮ ਹੈਗਾ, ਕਿਵੇਂ ਫੋਲਡ ਕਰਨਾ। ਔਰ 15 ਅਗਸਤ ਨੂੰ ਝੰਡਾ ਜਿਵੇਂ ਪਾਈਪ ਦੇ ਅੱਧ ਵਿਚਕਾਰ ਰੱਖਿਆ ਜਾਂਦਾ ਹੈ, ਉਹਨੂੰ ਰੱਖਿਆ ਜਾਂਦਾ ਹੈ ਔਰ ਝੰਡਾ ਚੜਾਇਆ ਜਾਂਦਾ ਹੈ ਤੇਜ਼ੀ ਨਾਲ ਉੱਪਰ ਲੈ ਜਾਂਦਾ ਹੈ।
ਜੀ ਜੀ ਜੀ
ਉਹਨੂੰ ਕਹਿੰਦੇ unfurl of the national flag. ਔਰ ਉਹ ਚੜਾਉਣ ਦੇ ਟਾਈਮ ਜਿਹੜੇ ਸੈੱਟ ਨਿਯਮ ਹੈ, ਨਿਰਧਾਰਿਤ ਨਿਯਮ ਬਣਾਏ ਗਏ ਨੇ, ਜਿਹੜੇ ਸਾਡੇ ਝੰਡੇ ਦੇ ਨਿਯਮ ਹੈਗੇ ਨੇ ਕਨਸਟੀਟਿਊਸ਼ਨਲ, ਉਹ ਹੈ ਕਿ ਝੰਡਾ ਚੜਾਉਣ ਦੇ ਸਮੇਂ ਜੋ ਵੀ ਝੰਡਾ ਚੜਾਏਗਾ, ਉਹਦੀ ਇੱਕ ਬੰਦਾ ਅਨਾਉਂਸਮੈਂਟ ਕਰਦਾ ਹੈ ਕਿ ਫਲਾਣਾ ਗੁਰਮੀਤ ਸਿੰਘ ਆਏ ਔਰ ਇਸ ਝੰਡੇ ਨੂੰ ਚੜਾਏ।
ਚੜਾਏ, ਠੀਕ।
ਠੀਕ ਹੈ। ਬਟ ਸਿਮਿਲਰਲੀ ਜਿਵੇਂ ਅਸੀਂ ਜਿਹਨੂੰ ਜੁਮੇ ਜਮਹੂਰੀਅਤ ਕਹਿੰਦੇ ਆ, 26 ਜਨਵਰੀ ਜਿਹਨੂੰ ਅਸੀਂ ਗਣਤੰਤਰ ਦਿਵਸ ਦੀ ਗੱਲ ਕਰਨੇ ਆ, ਉਸ ਦਿਨ ਗਣਤੰਤਰ ਦੀ ਗੱਲ ਹੁੰਦੀ ਹੈ ਕਿਉਂਕਿ 15 ਅਗਸਤ ਨੂੰ ਦੇਸ਼ ਆਜ਼ਾਦ ਹੋ ਚੜਿਆ ਸੀ, ਹੋ ਗਿਆ ਸੀ, ਝੰਡਾ ਚੜ੍ਹ ਗਿਆ ਸੀਗਾ।
ਹੂੰ ਹੂੰ ਗਣਤੰਤਰ ਦਿਵਸ ਹੋ ਗਿਆ ਸਾਡਾ, ਆਜ਼ਾਦ ਹੋਇਆ ਸੀ।
ਹੁਣ 26 ਜਨਵਰੀ ਨੂੰ ਅਸੀਂ ਉਸ ਝੰਡੇ ਨੂੰ ਫਿਰ ਖੋਲ੍ਹਣਾ ਹੈ ਕਿਉਂਕਿ ਕਨਸਟੀਟਿਊਸ਼ਨਲ ਡੇ ਹੈ। ਉਹ ਝੰਡਾ ਟਾਪ ਤੇ ਹੁੰਦਾ ਹੈ, ਉਹਨੂੰ ਸਿਰਫ ਖੋਲ੍ਹਿਆ ਜਾਂਦਾ ਹੈ ਔਰ ਲੋਕਾਂ ਨੂੰ ਕਿਹਾ ਜਾਂਦਾ ਕਿ ਅਸੀਂ ਝੰਡਾ, ਅਸੀਂ ਲੋਕੀ ਦੇ ਮੂਕ ਦਰਸ਼ਕ ਬਣੋ, ਐਵੀਡੈਂਸ ਬਣੋ।
ਟੌਪ ਤੇ ਰੱਖ, ਉਹਨੂੰ ਸਿਰਫ ਖੋਲਿਆ ਜਾਂਦਾ।
ਹੁਣ ਝੰਡਾ ਚੜਾਇਆ ਕਿਵੇਂ ਜਾਂ ਕਦੋਂ ਜਾਣਾ ਚਾਹੀਦਾ? ਸੂਰਜ ਚੜ੍ਹਨ ਤੋਂ ਬਾਅਦ ਝੰਡਾ ਚੜ੍ਹਨਾ ਤੇ ਸੂਰਜ ਗਰੂਬ ਹੋਣ ਤੋਂ ਪਹਿਲੇ ਝੰਡੇ ਨੂੰ ਉਤਾਰਨਾ।
ਪਹਿਲਾਂ ਹੀ ਝੰਡੇ ਨੂੰ ਉਤਾਰਨਾ ਵੀ ਹੁੰਦਾ।
ਹੁਣ ਉਤਾਰਨਾ ਵੀ ਇੱਕ ਨਿਯਮ ਹੈ। ਜਿਵੇਂ ਤੇਜ਼ੀ ਨਾਲ ਝੰਡਾ ਚੜਾਇਆ ਜਾਂਦਾ ਹੈ, ਤੇ ਝੰਡਾ ਉਤਾਰਨ ਦਾ ਨਿਯਮ ਹੈ ਕਿ ਉਹਨੇ ਸਲੋਲੀ, ਆਹਿਸਤਾ ਆਹਿਸਤਾ ਉਹਨੂੰ ਝੰਡੇ ਨੂੰ ਥੱਲੇ ਲਿਆਉਣਾ ਔਰ ਉਹਨੂੰ ਫੋਲਡ ਕਰਨਾ।
ਬਿਲਕੁਲ ਆਹਿਸਤਾ ਓਕੇ।
ਫੋਲਡ ਕਰਨ ਦੇ ਵੀ ਨਿਯਮ ਹੈ। ਤੁਹਾਡਾ ਵਾਈਟ ਕਲਰ ਦੇ ਪਿੱਛੇ ਤੁਹਾਨੂੰ ਹਰਾ ਕਲਰ ਲੈ ਆਉਣਾ, ਉੱਪਰੋਂ ਜਿਹੜਾ ਸੈਫਰਨ ਉਹਨੂੰ ਪਿੱਛੇ ਲੈ ਕੇ ਜਾਣਾ, 3 ਫੋਲਡ, ਔਰ ਵਾਈਟ ਜਿਹੜਾ ਬਿਲਕੁਲ ਸਾਹਮਣੇ, ਉਹਦੇ ਉੱਪਰ ਜਿਸਲੇ ਉਹਨੂੰ ਫੋਲਡ ਕਰਨੇ ਅਸ਼ੋਕ ਚੱਕਰ ਬਿਲਕੁਲ ਸਾਹਮਣੇ ਆਉਣਾ ਚਾਹੀਦਾ,
ਸੈਫਰਨ ਉਹਦੇ ਪਿੱਛੇ ਲੈ ਕੇ ਆਉਣਾ, ਅਸ਼ੋਕ ਚੱਕਰ ਸਾਹਮਣੇ ਹੋਣਾ ਚਾਹੀਦਾ ਤੇ ਦੋ ਫੋਲਡ ਉਹਦੇ ਥੱਲੇ ਵੱਜਣੇ।
ਥੱਲੇ ਹੁਣ ਅਸ਼ੋਕ ਚੱਕਰ ਉਹਦੇ ਸਾਹਮਣੇ ਹੋਣਾ ਚਾਹੀਦਾ।
ਠੀਕ।
ਔਰ ਉਹਨੂੰ ਲੈਣਾ ਕਿਵੇਂ? ਜਿਸਲੇ ਝੰਡਾ ਉਤਾਰਨਾ ਉਹ ਤੁਹਾਡੇ ਮੋਢਿਆਂ ਤੱਕ ਆਉਣਾ ਚਾਹੀਦਾ, ਇੱਥੇ ਤੱਕ ਆਉਣਾ ਚਾਹੀਦਾ, ਜ਼ਮੀਨ ਤੇ ਨਹੀਂ ਲੱਗਣਾ ਚਾਹੀਦਾ, ਜ਼ਮੀਨ ਤੇ ਨਹੀਂ ਲੱਗਣਾ ਚਾਹੀਦਾ।
ਨਹੀਂ ਲੱਗਣਾ ਚਾਹੀਦਾ।
ਔਰ ਉਹਨੂੰ ਜਿਸਲੇ ਲੈਣਾ ਹਾਂ, ਝੰਡੇ ਨੂੰ ਫੋਲਡ ਕਰਕੇ ਤੁਹਾਡੇ ਮੋਢਿਆਂ ਤੋਂ ਲੈ ਕੇ ਤੁਹਾਡੇ ਇਸ ਛਾਤੀ ਤੱਕ, ਮਤਲਬ ਕਿ ਦਿਲ ਨਾਲ ਜੁੜਿਆ ਤੁਹਾਡੇ ਮੋਢਿਆਂ ਤੇ ਤੁਹਾਡਾ ਇਹ ਵੀ ਇੱਕ ਪ੍ਰਤੀਕ ਹੈ ਕਿ ਸਾਡੀ ਇੱਕ ਜ਼ਿੰਮੇਵਾਰੀ ਹੈ ਇਹਨੂੰ ਝੰਡਾ ਇਵੇਂ ਲੈ ਕੇ ਜਾਣਾ, ਉਹਨੂੰ ਫੜਾਉਣਾ ਹੈ।
ਜ਼ਿੰਮੇਵਾਰੀ ਅਸੀਂ ਇਹਨੂੰ ਚੱਕਣਾ ਕਿਵੇਂ ਹੈ, ਕਿਵੇਂ ਫੜਾਉਣਾ ਹੈ।
ਇੱਕ ਸੈੱਟ ਨਿਯਮ ਹੈਗੇ ਨਾ, ਬਟ ਨੋਬਡੀ ਨੋਜ਼।
ਬਿਲਕੁਲ। ਹੂੰ ਹੂੰ
ਠੀਕ ਹੈ, ਔਰ ਨਾ ਤੇ ਲੋਕਾਂ ਨੂੰ ਜਾਣਦੇ ਆ, ਕਿਉਂਕਿ ਅਸੀਂ ਮੈਂ ਕਹਿੰਦਾ ਲੀਡਰ ਹਾਂ, ਜਿਹੜੇ ਤੁਸੀਂ ਮੈਂ ਸ਼ਬਦ ਇਸਤੇਮਾਲ ਕਰਨਾ ਸੋ ਕਾਲਡ ਲੀਡਰਸ, ਤਥਾਕਥਿਤ ਨੇਤਾ, ਉਹਨਾਂ ਨੂੰ ਸਿਰਫ ਇਹੋ ਦੱਸਣਾ ਕਿ ਆਪਾਂ ਝੰਡਾ ਚੜਾਇਆ ਹੈ, ਝੰਡਾ ਚੜਾਇਆ ਹੈ, ਝੰਡੇ ਦੇ ਨਿਯਮ ਕੀ ਹਨ, ਨੋਬਡੀ ਬੋਦਰਸ ਅਬਾਊਟ it.
ਬਿਲਕੁਲ।
ਔਰ ਨਾ ਹੀ ਜਿਹੜੀਆਂ ਸਰਕਾਰਾਂ,
ਔਰ ਇਹ ਖਾਸ ਕਰਕੇ ਜਿਹੜਾ ਅਸੀਂ ਮਕਸਦ ਸਾਡਾ ਇਸ ਪ੍ਰੋਗਰਾਮ ਦਾ ਵੀ ਇਹੋ ਹੀ ਹੈ, ਤੁਹਾਡੇ ਕੋਲੋਂ ਇਹ ਜਾਣਕਾਰੀ ਇਸ ਕਰਕੇ ਹੀ ਅਸੀਂ ਹਾਸਲ ਕਰ ਰਹੇ ਹਾਂ ਕਿ ਜਿਹੜੇ ਸੋ ਕਾਲਡ ਲੀਡਰਸ ਨੇ, ਐਸੀ ਗੱਲ ਨਹੀਂ, ਲੀਡਰਸ ਬਹੁਤ ਅੱਛੇ ਵੀ ਨੇ, ਪਰ ਜਿਹੜੇ ਸੋ ਕਾਲਡ ਰਾਸ਼ਟਰਵਾਦੀ ਆਪਣੇ ਆਪ ਨੂੰ ਅਖਵਾਉਣ ਵਾਲੇ ਲੀਡਰ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਰਾਸ਼ਟਰੀ ਧਵਜ ਨੂੰ ਕਿਵੇਂ ਫਹਿਰਾਉਣਾ, ਕਿਵੇਂ ਚੜਾਉਣਾ, ਕਿਵੇਂ ਲਾਹੁਣਾ, ਇਹ ਉਹਨਾਂ ਵਾਸਤੇ ਹੀ ਅਸੀਂ ਇਹ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ। ਔਰ ਇਨ ਜਨਰਲ ਜਿਹੜੀ ਆਮ ਪਬਲਿਕ ਹੈ ਉਹਦੇ ਲਈ ਤਾਂ ਇਹ ਪ੍ਰੋਗਰਾਮ ਵੈਸੇ ਹੀ ਬਹੁਤ ਵਧੀਆ ਹੋਣ ਵਾਲਾ ਹੈ। ਤੇ ਇਸੇ ਤਰੀਕੇ ਦੇ ਨਾਲ ਕੁਝ ਐਸੇ ਨਿਯਮ ਵੀ ਹੁੰਦੇ ਨੇ ਕਿ ਜਦੋਂ ਆਪਾਂ ਝੰਡਾ ਉਤਾਰ ਲੈਂਦੇ ਹਾਂ, ਉਤਾਰਨ ਤੋਂ ਬਾਅਦ ਉਸ ਝੰਡੇ ਨੂੰ ਕਿਸ ਤਰੀਕੇ ਦੇ ਨਾਲ ਰੱਖਣਾ ਹੁੰਦਾ ਹੈ, ਕਿਹਨੂੰ ਫੜਾਉਣਾ ਹੁੰਦਾ ਹੈ, ਐਸਾ ਵੀ ਕੁਝ ਹੈ ਜਾਂ ਉਹਨੂੰ ਜਿੱਦਾਂ ਹੀ ਬਸ ਉਤਾਰ ਲਿਆ ਤੇ ਚੱਕ ਕੇ ਕਿਤੇ ਵੀ ਰੱਖ ਸਕਦੇ ਹਾਂ?
ਨਹੀਂ, ਮੈਂ ਤੇ ਦੱਸ ਦਿੱਤਾ ਨਾ, ਸੈੱਟ ਨਿਯਮ ਹੈਗਾ ਨਾ।
ਓਕੇ।
ਜਿਵੇਂ ਝੰਡਾ ਚਾੜਨਾ ਤੇਜ਼ੀ ਨਾਲ, ਝੰਡਾ ਲਿਖਿਆ ਵਾ, ਲਿਖਿਆ ਵਾ ਕਿ ਜਿਵੇਂ ਝੰਡਾ ਚਾੜਨਾ ਤੇਜ਼ੀ ਨਾਲ, ਉੱਦਾਂ ਹੀ ਝੰਡਾ ਸਲੋਲੀ ਉਤਾਰਨਾ।
ਓਕੇ। ਹੂੰ ਜੀ, ਉਤਾਰ ਸਲੋ ਉਤਾਰਨਾ ਹੈ, ਠੀਕ।
ਮਤਲਬ ਕਿ ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਨਹੀਂ ਹੈ, ਮਤਲਬ ਕਿ ਝੰਡਾ ਤੇਜ਼ੀ ਨਾਲ ਤੁਸੀਂ ਵੇਖਿਆ ਇਸ ਤਰ੍ਹਾਂ ਚੜਾਇਆ ਜਾਂਦਾ ਔਰ ਜਿਹੜਾ ਉਤਾਰਿਆ ਜਾਂਦਾ ਉਹਨੂੰ ਸ਼ਾਮ ਦੇ ਟਾਈਮ ਔਰ ਉਹਨੂੰ ਫੋਲਡ ਕਰਨਾ ਇੱਕ ਨਿਯਮ ਹੈ, ਸੈੱਟ ਨਿਯਮ ਦੇ ਤਹਿਤ ਉਹਨੂੰ ਫੋਲਡ ਕਰਨਾ।
ਹੂੰ ਹੂੰ
ਇੱਕ ਤੇ ਝੰਡਾ ਚੜਾਉਣ ਦੇ, ਝੰਡਾ ਉਤਾਰਨ ਦੇ।
ਜੀ ਜੀ।
ਫਿਰ 15 ਅਗਸਤ ਨੂੰ ਕਿਵੇਂ, 15 ਅਗਸਤ ਨੂੰ ਝੰਡਾ ਚਾੜਿਆ ਜਾਂਦਾ ਤੇ 26 ਜਨਵਰੀ ਨੂੰ ਖੋਲ੍ਹਿਆ ਜਾਂਦਾ ਹੈ।
ਚਾੜਿਆ ਜਾਂਦਾ ਹੈ, ਖੋਲ੍ਹਿਆ ਜਾਂਦਾ।
ਠੀਕ ਹੈ, ਇਹ ਹੋ ਗਿਆ ਝੰਡੇ ਦੇ ਰੰਗ, ਕਿਉਂ? ਉਹਨਾਂ ਕਿਸ ਗੱਲ ਦੇ ਪ੍ਰਤੀਕ ਹਨ? ਉਹ ਹੋ ਗਏ। ਹੁਣ ਅਮੂਮਨ ਤੁਸੀਂ ਵੇਖੋ, ਝੰਡੇ ਦੀ ਡਿਸਰਿਸਪੈਕਟ ਕਿੱਥੇ ਕਿੱਥੇ ਹੁੰਦੀ ਹੈ। ਆ ਜਾਓ, ਹੁਣ ਇਹ ਤੇ ਹੋ ਗਿਆ। ਹੁਣ ਅਗਰ ਇਹਨਾਂ ਨਿਯਮਸ ਨੂੰ ਫਾਲੋ ਨਹੀਂ ਕਰਨਾ, means disrespect of the national flag.
disrespect,
Disrespect of the national flag. ਹੁਣ ਡਿਸਰਿਸਪੈਕਟ ਕਿਵੇਂ ਕਿਵੇਂ ਹੁੰਦੀ ਹੈ? ਅਮੂਮਨ ਤੁਸੀਂ ਵੇਖਿਓ, ਕਈਆਂ ਜਗ੍ਹਾ ਤੇ ਝੰਡੇ ਚੜ੍ਹੇ ਹੁੰਦੇ ਆ, ਉਹਦੇ ਨਾਲ ਹੀ ਇੱਕ ਹੋਰ ਝੰਡਾ ਆਪਣੀ ਪੋਲੀਟੀਕਲ ਪਾਰਟੀ ਦਾ, ਆਪਣੇ ਧਰਮ ਦੇ ਚਿੰਨ੍ਹ ਨਾਲ ਜੋੜ ਕੇ ਉਹ ਉੱਚਾ ਕਰਕੇ ਚੜ੍ਹਦਾ।
ਹੂੰ ਹੂੰ ਬਿਲਕੁਲ ਬਿਲਕੁਲ
ਨੈਸ਼ਨਲ ਫਲੈਗ ਦੇ ਨਿਯਮ ਹੈ, ਜਿਸ ਬਿਲਡਿੰਗ ਦੇ ਉੱਤੇ ਤੁਸੀਂ ਨੈਸ਼ਨਲ ਫਲੈਗ ਲਗਾਉਣਾ, ਉਹਦੇ ਕੋਲ ਉੱਚੀ ਬਿਲਡਿੰਗ ਕੋਈ ਨਹੀਂ ਹੋਣੀ ਚਾਹੀਦੀ ਹੈ।
ਹੂੰ
ਉਹਦੇ ਕੋਲ ਉੱਚੀ ਬਿਲਡਿੰਗ ਕੋਈ ਨਹੀਂ ਹੋਣੀ ਚਾਹੀਦੀ। ਤੁਸੀਂ ਸੈਕਟਰੀਏਟ ਜਾਓਗੇ, ਸੈਕਟਰੀਏਟ ਬਿਲਡਿੰਗ ਬਣੀ ਹੈ, ਉਹਦੇ ਬਾਅਦ ਇੱਕ ਹਾਈਟ ਦਿੱਤੀ ਗਈ ਹੁੰਦੀ, ਉਹਦੇ ਉੱਪਰ ਝੰਡਾ ਹੁੰਦਾ ਹੈ,
ਝੰਡਾ ਹੁੰਦਾ ਹੈ, ਬਿਲਕੁਲ ਬਿਲਕੁਲ।
ਉਹਦੇ ਉੱਪਰ ਇੱਕ ਝੰਡਾ ਹੁੰਦਾ ਹੈ, ਠੀਕ ਹੈ। ਸਿਮਿਲਰਲੀ ਇੱਕ ਦੇ ਅਗਰ ਇੱਦਾਂ ਝੰਡਾ ਲੱਗਿਆ ਤੇ disrespect of the national flag.
Okay.
ਅਮੂਮਨ ਤੁਸੀਂ ਵੇਖਿਓ, ਕਈ ਵਾਰ ਕਿਸੇ ਜਗ੍ਹਾ ਤੇ ਕੋਈ ਕਾਰਜਕ੍ਰਮ ਹੁੰਦਾ ਹੈ, ਨੇਤਾ ਲੋਕ ਭਾਸ਼ਣ ਦਿੰਦੇ ਹੁੰਦੇ ਨੇ, ਜਿਹੜਾ ਡਾਈਸ ਹੁੰਦਾ ਨਾ, ਉਸ ਡਾਈਸ ਦੇ ਉੱਪਰ ਝੰਡੇ ਨੂੰ ਲਪੇਟ ਦਿੱਤਾ ਜਾਂਦਾ ਹੈ,
ਹੂੰ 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 ਹੂੰ
ਉਸ ਡਾਈਸ ਦੇ ਉੱਪਰ ਝੰਡੇ ਨੂੰ ਲਪੇਟ ਦਿੱਤਾ ਗਿਆ ਹੁੰਦਾ ਹੈ।
ਬਿਲਕੁਲ।
This is also disrespect of the national flag.
Okay.
ਅਗਰ ਸਟੇਜ ਦੇ ਉੱਪਰ ਨੇਤਾ ਭਾਸ਼ਣ ਦੇ ਰਿਹਾ ਹੈ, ਉਹਦੇ ਕਿਸ ਪੱਖੇ ਝੰਡਾ ਹੋਣਾ ਚਾਹੀਦਾ, ਹੋਰੀਜੈਂਟਲ ਵਰਟੀਕਲ ਕਿਵੇਂ ਹੋਣਾ ਚਾਹੀਦਾ, ਇਹ ਵੀ ਇੱਕ ਰੂਲਸ ਹਨ, ਤੁਹਾਡੇ ਸੈੱਟ ਕੋਡ ਹੈਗੇ ਨੇ, ਇਹ ਹੋਣੇ ਚਾਹੀਦੇ ਨੇ।
ਹੋਣਾ ਚਾਹੀਦਾ ਹੈ, ਕਿਵੇਂ ਹੋਣਾ ਰੂਲਸ।
ਕਿ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ? ਨਹੀਂ ਹੋ ਰਹੀਆਂ।
ਬਿਲਕੁਲ ਨਹੀਂ ਹੋ ਰਹੀ,
ਜਿਸਲੇ ਸਾਰੀਆਂ ਚੀਜ਼ਾਂ ਨਹੀਂ ਹੋ ਰਹੀਆਂ, this is also disrespect of the national flag.
ਕਿਉਂਕਿ ਪਿਛਲੇ ਦਿਨੀ ਇੱਕ ਅਮੈਂਡਮੈਂਟ ਕਰਕੇ ਇਹ ਕਹਿ ਦਿੱਤਾ ਗਿਆ ਘਰ ਘਰ ਤਿਰੰਗਾ, ਜਿਵੇਂ ਕਿ ਹਰ ਘਰ ਦੇ ਵਿੱਚ ਤਿਰੰਗਾ ਲਿਆਓ ਜੀ, ਹਰ ਘਰ ਦੇ ਵਿੱਚ ਤਿਰੰਗਾ ਚੜਾਓ। ਮਗਰ ਕਿਤੇ ਨਾ ਕਿਤੇ ਲੈਕ ਆਫ ਨੌਲੇਜ ਜਾਂ ਲੈਕ ਆਫ ਅਵੇਅਰਨੈਸ ਸਾਡੀ ਸਰਕਾਰ ਵੱਲੋਂ ਇਹ ਨਹੀਂ ਹੈ ਕਿ ਝੰਡਾ ਕਿਸੇ ਨੂੰ ਹੱਥ 'ਚ ਫੜਾਉਣ ਤੋਂ ਪਹਿਲਾਂ ਉਹਨੂੰ ਦੱਸਿਆ ਜਾਵੇ ਕਿ ਝੰਡਾ ਫੜਨਾ ਕਿਵੇਂ ਹੈ, ਇਹਨੂੰ ਸਾਂਭਣਾ ਕਿਵੇਂ ਹੈ। ਕਿਉਂਕਿ ਹਰ ਘਰ ਦੇ ਵਿੱਚ ਆਪਾਂ ਵੇਖਦੇ ਹਾਂ, ਕਈਆਂ ਦੁਕਾਨਾਂ ਤੇ ਵੀ ਵੇਖਦੇ ਹਾਂ, ਝੰਡੇ ਲੱਗੇ ਹੁੰਦੇ ਆ, ਨਾ ਉਹ ਸਿੱਧੇ ਹੁੰਦੇ ਆ, ਜਾਂ ਤਾਂ ਜ਼ਿਆਦਾਤਰ ਤਾਂ ਲਟਾ ਕੇ ਲਗਾ ਦਿੰਦੇ ਆ, ਜਾਂ ਇਸ ਤਰ੍ਹਾਂ ਦੀ ਵੀ ਤੇ ਡਿਸਰਿਸਪੈਕਟ ਹੋ ਰਹੀ ਹੈ ਝੰਡੇ ਦੀ।
ਦੇਖੋ, ਗੱਲ ਹੈ ਕਿ ਫਿਰ ਵਾਪਸ ਜਿਸਲੇ ਤੁਹਾਡੇ ਰਾਸ਼ਟਰਵਾਦ ਦੇ ਪਿੱਛੇ ਤੁਹਾਡੀ ਇੱਕ ਰਾਜਨੀਤਿਕ ਮਨਸ਼ਾ ਹੋ ਜਾਏ, ਉਹਨੂੰ ਅਸੀਂ ਅੰਧ ਰਾਸ਼ਟਰਵਾਦ ਕਹਿੰਦੇ ਹਾਂ, ਉਹ ਅੰਧ ਰਾਸ਼ਟਰਵਾਦ ਹੁੰਦਾ ਹੈ।
ਹੂੰ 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 ਹੂੰ
ਜਿਸਲੇ ਤੁਹਾਡੇ ਧਰਮ ਦੇ ਪਿੱਛੇ ਤੁਹਾਡੀ ਇੱਕ ਰਾਜਨੀਤਿਕ ਮਨਸ਼ਾ ਹੋ ਜਾਏ, ਉਹਨੂੰ ਅੰਧ ਧਰਮਾਂਧਤਾ ਕਹਿੰਦੇ ਹਾਂ ਔਰ ਅੰਧ ਸ਼ਰਧਾ ਕਹਿੰਦੇ ਹਾਂ। ਇਸੇ ਤਰੀਕੇ ਨਾਲ ਅੰਧ ਰਾਸ਼ਟਰਵਾਦ, ਫਰਜ਼ੀ ਰਾਸ਼ਟਰਵਾਦ ਨੂੰ ਬੜਾਵਾ ਦੇਣ ਵਾਸਤੇ ਕੀ ਕੀਤਾ ਜਾਂਦਾ ਕਿ ਘਰ ਘਰ ਤਿਰੰਗਾ ਬੜਾ ਜ਼ਰੂਰੀ ਹੈ, ਕਿ ਘਰ ਘਰ ਜਾ ਕੇ ਬੱਚਿਆਂ ਨੂੰ ਤਿਰੰਗੇ ਦੇ ਬਾਰੇ 'ਚ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਉਹਨਾਂ ਦੇ ਬਾਰੇ 'ਚ ਸਮਝਾਉਣਾ ਬਹੁਤ ਜ਼ਰੂਰੀ ਹੈ, ਸਕੂਲ ਦੇ ਵਿੱਚ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਸਮਝਾਉਣਾ ਬਹੁਤ ਜ਼ਰੂਰੀ ਹੈ, ਨਾ ਕਿ 20-20 ਰੁਪਏ ਦਾ ਝੰਡਾ ਵੇਚਣਾ ਬਹੁਤ ਜ਼ਰੂਰੀ ਹੈ।
ਹੂੰ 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 ਬਿਲਕੁਲ।
ਬੜਾ ਜ਼ਰੂਰੀ ਹੈਗਾ ਕਿ ਹਰ 15 ਅਗਸਤ ਔਰ 26 ਜਨਵਰੀ ਤੋਂ ਪਹਿਲੇ ਇੱਕ ਰੇਡੀਓ ਮਾਸ ਕਮਿਊਨੀਕੇਸ਼ਨ ਦੇ ਥਰੂ ਇੱਕ ਬ੍ਰੌਡਕਾਸਟਿੰਗ ਹੋਏ ਕਿ ਝੰਡਾ ਚੜਾਉਣ ਦੇ ਨਿਯਮ ਇਹ ਹਨ, ਝੰਡਾ ਇਵੇਂ ਬਣਾਇਆ ਗਿਆ, ਉਹਦੇ ਨਿਯਮ ਕੀ ਹਨ, ਚਾੜ੍ਹਨ ਦੇ ਨਿਯਮ ਕੀ ਹਨ, ਉਤਾਰਨ ਦੇ ਨਿਯਮ ਕੀ ਹਨ, ਉੱਪਰ ਕਿਹੜਾ ਰੰਗ ਹੋਣਾ ਚਾਹੀਦਾ, ਕਿਹੜਾ ਨਹੀਂ ਹੋਣਾ ਚਾਹੀਦਾ, ਇਹ ਵੀ ਬ੍ਰੌਡਕਾਸਟਿੰਗ ਹੋਣੀ ਚਾਹੀਦੀ ਹੈ। ਦੇਸ਼ ਦੇ ਨਾਂ ਸੰਦੇਸ਼ ਤੇ ਹੁੰਦਾ ਹੈ, ਪ੍ਰਧਾਨ ਮੰਤਰੀ ਦਾ ਵੀ ਤੇ ਰਾਸ਼ਟਰਪਤੀ ਦਾ ਵੀ, ਬਟ ਦੇਸ਼ ਦੀ ਜਨਤਾ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਰਾਸ਼ਟਰ ਦੇ ਪ੍ਰਤੀ ਡਿਊਟੀਆਂ ਕੀ ਹਨ, ਉਹਨਾਂ ਦੇ ਰਾਈਟਸ ਕੀ ਹਨ, ਇਹ ਦੱਸਣਾ ਵੀ ਬਹੁਤ ਜ਼ਰੂਰੀ ਹੈ। ਝੰਡਾ ਚੜਾਉਣਾ ਇੱਕ ਸਾਡੀ ਡਿਊਟੀ ਹੈ, ਫੰਡਾਮੈਂਟਲ ਡਿਊਟੀ ਹੈਗੀ ਤੇ ਸਾਡੇ ਰਾਈਟਸ ਵੀ ਹੋ ਗਏ ਨੇ।
ਲੇਕਿਨ ਕਿਹਦੇ ਨਾਲ
ਉਹਦੇ ਝੰਡੇ ਦੇ ਬਾਰੇ ਚ ਜਾਣਨਾ ਵੀ, ਐਜੂਕੇਸ਼ਨ ਹਾਸਿਲ ਕਰਨਾ ਹੀ, ਰਾਈਟ ਟੂ ਐਜੂਕੇਸ਼ਨ ਦਾ ਮਤਲਬ ਕਿਤਾਬੀ ਗਿਆਨ ਨਹੀਂ, ਖਾਲੀ ਕਿਤਾਬੀ ਗਿਆਨ ਨਹੀਂ, ਉਹ ਤੁਹਾਨੂੰ ਜਿਹੜਾ ਸਮਾਜਿਕ, ਰਾਜਨੀਤਿਕ ਔਰ ਆਰਥਿਕ ਗਿਆਨ ਵੀ ਲੋਕਾਂ ਨੂੰ ਪਹੁੰਚਾਉਣਾ ਬੜਾ ਜ਼ਰੂਰੀ ਹੈਗਾ।
ਤਾਂ ਜਿਵੇਂ ਦਰਸ਼ਕੋ ਤੁਸੀਂ ਦੇਖਿਆ ਕਿ ਪੂਰੇ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਝੰਡੇ ਨੂੰ ਚੜਾਉਣਾ ਕਿਵੇਂ ਹੈ ਤੇ ਫਹਿਰਾਉਣਾ ਕਿਵੇਂ ਹੈ ਤੇ ਝੰਡੇ ਨੂੰ ਉਤਾਰਨਾ ਕਿਵੇਂ ਹੈ, ਉਹਨੂੰ ਫੋਲਡ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ, ਉਹਦੀ ਰਿਸਪੈਕਟ ਦੇ ਨਾਲ ਪੂਰਾ ਇੱਕ ਜੋ ਰਾਸ਼ਟਰੀ ਝੰਡਾ ਹੁੰਦਾ ਉਹਨੂੰ ਕਿੰਨਾ ਕੁ ਸਨਮਾਨ ਦੇਣਾ ਚਾਹੀਦਾ ਔਰ ਕਿਸ ਤਰੀਕੇ ਦਾ ਸਨਮਾਨ। ਮਗਰ ਕਿਤੇ ਨਾ ਕਿਤੇ ਜਦੋਂ ਵੀ ਕਿਤੇ ਕੋਈ ਡਿਸਰਿਸਪੈਕਟ ਹੋ ਜਾਏ, ਜਿਨ੍ਹਾਂ ਦੀ ਵੀ ਤੁਸੀਂ ਗੱਲ ਕੀਤੀ ਹੈ, ਉਸ ਤੋਂ ਬਾਅਦ ਜੋ ਫਲੈਗ ਕੋਡ ਹੈ ਉਹਦੇ ਅੰਦਰ ਕੀ ਕੀ ਪ੍ਰਾਵਧਾਨ ਹਨ ਕਿ ਕਿਸ ਕਿਸ ਤਰੀਕੇ ਦੀ ਸਜ਼ਾ ਦਿੱਤੀ ਜਿਹੜਾ ਹੈ ਉਹਦਾ ਪ੍ਰਾਵਧਾਨ ਹੈ?
ਦੇਖੋ, ਉਹ ਤੇ ਜਿਹੜਾ ਲੀਗਲੀ ਨੋਨ ਪਰਸਨ ਹੋਏਗਾ, ਜਿਹੜਾ ਪ੍ਰੋਫੈਸ਼ਨਲ ਪ੍ਰੈਕਟੀਸ਼ਨਰ ਹੋਏਗਾ, ਉਹੀ ਦੱਸ ਸਕਦਾ। ਬਟ ਅਮੂਮਨ ਤੁਸੀਂ ਵੇਖਦੇ ਹੋ ਜਿੱਥੇ ਵੀ ਝੰਡੇ ਚੜ੍ਹਾਏ ਜਾਂਦੇ ਹੈ, ਜਿਹੜੇ ਥੋੜੇ ਬੜੇ ਸਿਰ ਕੱਢੂ ਨੇਤਾ ਹੁੰਦੇ ਆ, ਉਹ ਕੀ ਕਰਦੇ ਕਿ ਕਿਉਂਕਿ ਉਹਨਾਂ ਨੂੰ ਲਾਇਜ਼ਨ ਬਣਾ ਕੇ ਰੱਖਣਾ ਹੁੰਦਾ ਹੈ ਮੌਕੇ ਦੇ SHO ਕਨੇ, ਪੁਲਿਸ ਸਟੇਸ਼ਨ ਕਨੇ, ਤੇ ਉੱਥੇ SHO ਮੌਜੂਦ ਹੁੰਦੇ ਆ।
ਹੂੰ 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 ਹੂੰ
ਮੈਂ ਕਹਾਂਗਾ ਕਿ ਉਹਨਾਂ SHO ਦੀ ਵੀ ਡਿਊਟੀ ਹੈਗੀ ਹੈ ਕਿ ਜਿੱਥੇ ਉਹ ਖੜੇ ਹੋ ਕੇ ਉਹਨਾਂ ਦੇ ਸਾਹਮਣੇ ਝੰਡਾ ਚੜਾਇਆ ਗਿਆ ਸੀਗਾ, ਝੰਡੇ ਨੂੰ ਵੀ ਦੇਖ ਲੈਣ ਕਿ ਝੰਡਾ ਸਿੱਧਾ ਚੜਿਆ, ਡਿਸਰਿਸਪੈਕਟ ਤੇ ਨਹੀਂ ਹੋ ਰਹੀ ਹੈ।
ਕਿ ਕਿਤੇ ਕੁਝ ਡਿਸਰਿਸਪੈਕਟ ਤਾਂ ਨਹੀਂ ਹੋ ਰਹੀ।
ਇਹ ਬੜਾ ਇੰਪੋਰਟੈਂਟ ਹੈਗਾ।
ਬਿਲਕੁਲ ਬਿਲਕੁਲ। ਤੋ ਜਿਵੇਂ ਕਿ ਦਰਸ਼ਕੋ, ਬਹੁਤ ਵਧੀਆ ਗੱਲਾਂ ਇਹਨਾਂ ਨੇ ਦੱਸੀਆਂ ਹਨ ਨੈਸ਼ਨਲ ਫਲੈਗ ਦੇ ਬਾਰੇ ਚ। ਤੁਹਾਨੂੰ ਦੱਸ ਦਈਏ ਕਿ ਜੋ ਫਲੈਗ ਕੋਡ ਦੇ ਸੈਕਸ਼ਨ 2(1) ਦੇ ਤਹਿਤ ਜੋ ਹੈ 3 ਸਾਲ ਦੀ ਸਜ਼ਾ ਤੇ ਜੁਰਮਾਨਾ ਜਾਂ ਦੋਵੇਂ ਵੀ ਜਿਹੜਾ ਹੈ ਇਸ ਡਿਸਰਿਸਪੈਕਟ ਦੀ ਕਰਕੇ ਹੋ ਸਕਦੇ ਹਨ। ਤੋ ਬੜੀਆਂ ਹੀ ਵਧੀਆ ਗੱਲਾਂ ਤੁਸੀਂ ਕੀਤੀਆਂ ਹਨ। ਇਹ ਗੱਲਾਂ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਹਨ ਜਿਹੜੇ ਕਿ ਆਪਣੇ ਆਪ ਨੂੰ ਰਾਸ਼ਟਰਵਾਦੀ ਤਾਂ ਕਹਿੰਦੇ ਹਨ, ਪਰ ਰਾਸ਼ਟਰ ਦਾ ਜਿਹੜਾ ਧਵਜ ਹੈ ਜਾਂ ਝੰਡਾ ਹੈ ਜਾਂ ਹੋਰ ਵੀ ਸੰਵਿਧਾਨ ਹੈ, ਉਹਦੀ ਰਿਸਪੈਕਟ ਕਿਸ ਤਰ੍ਹਾਂ ਕਰਨੀ ਹੈ ਉਹ ਸ਼ਾਇਦ ਨਹੀਂ ਜਾਣਦੇ। ਤੇ ਉਮੀਦ ਕਰਦੇ ਹਾਂ ਕਿ ਖਜੂਰੀਆ ਸਾਹਿਬ ਦੀਆਂ ਇਹਨਾਂ ਸਾਰੀਆਂ ਗੱਲਾਂ ਨੂੰ ਉਹ ਸੋ ਕਾਲਡ ਰਾਸ਼ਟਰਵਾਦੀ ਨੇਤਾ ਜਿਹੜੇ ਨੇ ਉਹ ਪੱਲੇ ਬੰਨ੍ਹ ਲੈਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਤੋਂ ਕਦੇ ਵੀ ਇਸ ਤਰ੍ਹਾਂ ਰਾਸ਼ਟਰੀ ਧਵਜ ਦਾ ਜਿਹੜਾ ਹੈ ਉਹ ਡਿਸਰਿਸਪੈਕਟ ਜਾਂ ਡਿਸਆਨਰ ਜਿਹੜਾ ਹੈ ਉਹ ਨਹੀਂ ਕਰਨਗੇ ਤੇ ਨਾ ਹੀ ਇਹੋ ਜਿਹੀਆਂ ਜਗ੍ਹਾ ਦੇ ਵਿੱਚ ਸ਼ਾਮਲ ਹੋਣਗੇ। ਜਦੋਂ ਵੀ ਕਿਤੇ ਤੁਹਾਨੂੰ ਲੱਗੇ ਕਿ ਕਿਸੇ ਝੰਡੇ ਦੀ, ਰਾਸ਼ਟਰੀ ਝੰਡੇ ਦੀ ਡਿਸਰਿਸਪੈਕਟ ਹੋ ਰਹੀ ਹੈ, ਤਾਂ ਛੇਤੀ ਤੋਂ ਛੇਤੀ ਉਸ ਮਸਲੇ ਨੂੰ ਚੱਕ ਕੇ ਤੇ ਪ੍ਰਸ਼ਾਸਨ ਤੱਕ ਗੁਹਾਰ ਲਗਾ ਕੇ ਉਸ ਦੀ ਬਣਦੀ ਕਾਰਵਾਈ ਜ਼ਰੂਰ ਕਰਵਾ ਦੇਣੀ ਚਾਹੀਦੀ ਹੈ। ਇਹ ਆਪ ਸਾਰਿਆਂ ਦਾ ਅਧਿਕਾਰ ਵੀ ਹੈ। ਤੋ ਬਹੁਤ ਬਹੁਤ ਧੰਨਵਾਦ ਖਜੂਰੀਆ ਸਾਹਿਬ, ਆਪ ਜੀ ਨੇ ਤੁਹਾਨੂੰ ਸਮਾਂ ਦਿੱਤਾ ਅਤੇ ਅਵੇਅਰਨੈਸ ਦਾ ਇਹ ਜੋ ਇੰਟਰਵਿਊ ਹੈ, ਅਸੀਂ ਤੁਹਾਡਾ ਇਸ ਕਰਕੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਮ ਪਬਲਿਕ ਵੀ ਜਿਹੜੀ ਹੈ ਇਸ ਨੂੰ ਸੁਣੇਗੀ ਔਰ ਸੋ ਕਾਲਡ ਰਾਸ਼ਟਰਵਾਦੀ ਨੇਤਾ ਵੀ ਇਸ ਨੂੰ ਸੁਣਨਗੇ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੇ ਹੋਰ ਵੀ ਸ਼ਖਸੀਅਤਾਂ ਦੇ ਨਾਲ ਅਤੇ ਹੋਰ ਵੀ ਮੁੱਦਿਆਂ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।